ਬਾਈ ਜੀ, 15 ਦਿਨਾਂ ਬਾਅਦ ਆਈ ਆ ਚਿਹਰੇ ਤੇ ਖੁਸ਼ੀ ਦੀ ਲਹਿਰ। ਅੱਜ ਮਾਲ ਲੱਦਣ ਚੱਲੇ ਆਂ ਲੁਧਿਆਣੇ ਸ਼ਹਿਰ। ਘੱਟੋ ਘੱਟ ਬਾਈ 15, 12-13 ਦਿਨ ਹੋ ਗਏ ਘਰੇ ਖੜੇ, ਮਾਲ ਨਹੀਂ ਸੀ ਬੁੱਕ ਹੋ ਰਿਹਾ। ਮਾਰਚ, 31 ਮਾਰਚ ਤੋਂ ਬਾਅਦ ਮੰਦਾ ਪੈ ਜਾਂਦਾ ਹੁੰਦਾ, ਨਵੀਆਂ ਕਾਪੀਆਂ ਲੱਗਦੀਆਂ ਨੇ, ਥੋੜਾ ਜਿਹਾ ਲੋਹੇ ਦਾ ਰੇਟ ਅਪ ਡਾਊਨ ਹੋਣ ਕਰਕੇ ਮਾਲ ਨਹੀਂ ਸੀ ਬੁੱਕ ਹੋ ਰਿਹਾ। ਹੁਣ ਮਾਲ ਤਿਆਰ ਹੋ ਗਿਆ, ਅੱਜ ਲੋਡ ਕਰਨ ਚੱਲੇ ਆਂ। ਬਾਬਾ ਸੁੱਖ ਰੱਖੇ, ਦੇਖਦੇ ਆਂ ਅੱਗੇ ਅੱਗੇ ਕੀ ਬਣਦਾ। ਮਾਲ 'ਚ ਵੀ ਹਜੇ ਮੈਨੂੰ ਕੁਝ ਨਹੀਂ ਪਤਾ, ਜਾ ਕੇ ਪਤਾ ਲੱਗੂਗਾ। ਠੀਕ ਆ ਜੀ, ਰੱਬ ਰਾਖਾ। ਹਾਂਜੀ, ਪਹੁੰਚ ਗਏ ਹਾਂ ਫੈਕਟਰੀ। ਆ ਜਿਹੜੀਆਂ ਗੱਡੀਆਂ ਖੜੀਆਂ ਨੇ ਸਾਰੀਆਂ, ਇਹ ਐ ਲਾ ਲਓ ਵੀ ਇਹ ਰੈਣੀ ਸਟੀਲ ਫੈਕਟਰੀ ਵਾਲੀਆਂ ਹੀ ਨੇ। ਮੈਨੂੰ ਉਹਨਾਂ ਨੇ ਕਹਿਤਾ, ਕਹਿੰਦੇ ਬਾਈ ਗੱਡੀ ਖੜੀ ਕਰ ਲਾ ਬਸ ਗੇਟ ਤੇ, ਤੈਨੂੰ ਹੁਣੇ ਆਵਾਜ਼ ਮਾਰਦੇ ਆ। ਤੇ ਦੇਖਦੇ ਆ ਕੀ ਬਣਦਾ ਅੱਗੇ। ਗੱਡੀ ਕੇਰਾਂ ਗੇਟ ਦੇ ਵਿੱਚ ਜਗ੍ਹਾ ਜਿਹੀ ਦੇਖ ਕੇ ਲਾ ਲੈਂਦੇ ਆ ਆਪਾਂ। ਆ ਗੱਡੀਆਂ ਦੇ ਗੱਭੇ ਜਗ੍ਹਾ ਹੈਗੀ ਆ, ਦੇਖ ਇੱਥੇ ਲਾ ਲਾਂਗੇ। ਉਹ ਤੇਰੀ, ਉੱਥੇ ਤਾਂ ਹੋਰ ਲਾ ਤੀ ਕਿਸੇ ਨੇ। ਚੱਲ ਕਿਤੇ ਹੋਰ ਦੇਖ ਕੇ ਲਾਉਣੇ ਆ ਫਿਰ, ਰੁਕੋ।
ਆਪਾਂ ਪਹੁੰਚ ਗਏ ਕੰਪਨੀ ਦੇ ਗੇਟ ਤੇ, ਸਿਕਿਉਰਿਟੀ ਚੈੱਕ ਰੂਮ, ਆਪਾਂ ਇੱਥੇ ਐਂਟਰੀ ਕਰਾ ਤੀ। ਆਪਣੀ ਗੱਡੀ ਇੱਧਰ ਸਾਈਡ ਤੇ ਖੜੀ ਆ ਤੇ ਹੁਣ ਆਵਾਜ਼ ਮਾਰਨਗੇ ਆਪਾਂ ਨੂੰ, ਫਿਰ ਆਪਾਂ ਲੈ ਕੇ ਚੱਲਦੇ ਆਂ ਗੱਡੀ ਅੰਦਰ। ਐਂਟਰ ਹੋ ਗਏ ਆਪਾਂ ਕੰਪਨੀ ਦੇ ਅੰਦਰ।
ਇੱਕ ਵਾਰ ਹੋਰ ਕੰਡਾ ਹੋ ਗਿਆ ਤੇ ਹੁਣ ਉਹ ਤੁਹਾਡੇ ਸਾਹਮਣੇ ਤੁਹਾਨੂੰ ਦਿਖਾਉਣਾ, ਜਮਾਂ ਲਾਲ ਹੋਇਆ ਹੋਇਆ ਸਰੀਆ ਆ ਰਿਹਾ, ਜਮਾਂ ਲਾਲ ਆ। ਦੇਖੋ ਓਏ, ਕੋਈ ਕਲਰ ਨਹੀਂ ਹੈਗਾ, ਉਹ ਗਰਮ ਹੋਇਆ ਹੋਇਆ ਲਾਲ ਆ ਜੀ। ਤਾਰਾਂ ਤਾਰਾਂ ਨੇ ਇਹ, ਤਾਰਾਂ ਦੇ ਬੰਡਲ ਬਿਲਕੁਲ ਲਾਲ ਲਾਲ ਹੋਏ ਪਏ ਨੇ ਅੱਗ ਵਰਗੇ। ਪੱਖੇ ਲਗਾਤਾਰ ਚੱਲ ਰਹੇ ਨੇ ਉਰੇ ਗਰਮੀ ਹੋਣ ਕਰਕੇ। ਇਹ ਫੈਕਟਰੀ 'ਚ ਆਇਆ ਮਾਲ ਲੋਡ ਕਰਨ।
ਆਪਣੀ ਗੱਡੀ ਲਵਾ ਲਈ ਇਹਨਾਂ ਨੇ ਬੈਕ ਕਰਕੇ ਤੇ ਮਾਲ ਲੋਡ ਕਰਨ ਲੱਗ ਗਏ। ਅੱਗੋਂ ਆਪਣਾ ਕੈਬਨ ਉੱਥੇ ਹੀ ਖੜਾ ਜਿੱਥੇ ਐਨ ਗਰਮ ਤਾਰਾਂ ਨੇ। ਸ਼ੀਸ਼ੇ ਮੈਂ ਚਾੜਿਆ ਹੋਇਆ ਸੀ, ਪਰ ਮੈਨੂੰ ਡਰ ਆ ਵੀ ਕਿਤੇ ਫੁੱਟ ਫੱਟ ਨਾ ਜਾਣ ਯਾਰ ਸ਼ੀਸ਼ੇ। ਬਹੁਤ ਜ਼ਿਆਦਾ ਗਰਮ ਸੇਕ ਆ ਯਾਰ ਉਰੇ ਤਾਂ। ਪਤਾ ਨਹੀਂ ਇਹ ਕਿਵੇਂ ਲੋਕ ਕੰਮ ਕਰੀ ਜਾਂਦੇ ਨੇ, ਕਿਵੇਂ ਨਾ ਕਰਨ। ਹਨਾ, ਤਾਂ ਮਜਬੂਰੀ ਵੀ ਹੁੰਦੀ ਆ ਬੰਦੇ ਦੀ, ਕਰਨਾ ਤਾਂ ਪੈਂਦਾ। ਇੰਨੀਆਂ ਭਾਰੀ ਭਾਰੀ ਤਾਰਾਂ ਨੇ ਜਿਹੜੀਆਂ ਇਹ ਲੋਡ ਕਰ ਰਹੇ ਨੇ। ਤੇ ਇੱਥੋਂ ਲੋਡ ਕਰਕੇ ਥੋੜ੍ਹੀਆਂ ਜਿਹੀਆਂ ਉੱਧਰ ਪਿੱਛੋਂ ਕਰਕੇ ਲਿਆਵਾਂਗੇ। ਅੱਜ ਕੱਲ੍ਹ ਜ਼ਿਆਦਾ ਦੇਰ ਕੰਮ ਨਹੀਂ ਹੈਗਾ ਆਪਣਾ ਤਾਂ, ਇੱਥੇ ਆਣ ਸਿਰਫ ਅੱਧੇ ਘੰਟੇ ਦਾ ਕੰਮ ਆ, ਨਾਲ ਦੀ ਨਾਲ ਵਿੱਚ ਹੀ ਬਿੱਲ ਵੀ ਦੇ ਦੇਣਗੇ ਆਪਾਂ ਨੂੰ ਅੱਧੇ ਘੰਟੇ 'ਚ।
ਗੱਡੀ ਦੇ ਨਾ ਸ਼ੀਸ਼ਿਆਂ ਨੂੰ, ਟਾਕੀਆਂ ਨੂੰ, ਜਿਹੜੇ ਹੈਂਡਲ ਹੁੰਡਲ ਨੇ ਲੌਕ, ਉਹਨਾਂ ਨੂੰ ਹੱਥ ਨਹੀਂ ਲੱਗਦੇ। ਆਲੇ ਦੁਆਲੇ ਸਾਰਾ ਰੈੱਡ ਰੈੱਡ ਕਲਰ ਦਾ, ਮਤਲਬ ਐਂ ਲਾ ਲਾ ਵੀ ਲੋਹਾ ਇੰਨਾ ਗਰਮ, ਕੋਲੇ ਲੋਹਾ ਧਰਿਆ ਹੋਇਆ ਸੀ ਸਰੀਏ। ਉਹਨਾਂ ਨੇ ਇੰਨੀ ਕੁ ਗਰਮ ਗੱਡੀ ਕਰੀ ਵੀ ਹੈ, ਜਿਵੇਂ ਆਹ ਚੀਜ਼ਾਂ ਨੂੰ ਹੱਥ ਲਾਉਣਾ ਲੱਗਦਾ ਨਹੀਂ, ਬਹੁਤ ਜ਼ਿਆਦਾ ਐਂ ਵੀ ਫੁੱਟਣਗੇ ਸ਼ੀਸ਼ੇ ਗਰਮ ਹੋ ਕੇ। ਪਤਾ ਨਹੀਂ ਉਰੇ ਲੋਕ ਕਿਵੇਂ ਜਿਉਂਦੇ ਨੇ ਬਾਬਾ ਇੰਨੀ ਗਰਮੀ ਦੇ ਵਿੱਚ, ਕੱਪੜੇ ਵੀ ਭਿੱਜੇ ਹੋਏ ਪਾਈ ਰੱਖਦੇ ਨੇ ਹਰ ਟਾਈਮ ਹੀ। ਇਹਨਾਂ ਦੇ ਕੱਪੜੇ ਬੂਟ ਪਾ ਕੇ ਰੱਖਣੇ ਪੈਂਦੇ ਨੇ, ਇੰਨੀ ਕੁ ਜ਼ਿਆਦਾ ਗਰਮੀ ਆ। ਸਰੀਆ ਇੰਨਾ ਲੋਹਾ ਲਾਲ ਹੋ ਕੇ ਆਉਂਦਾ, ਜਮਾਂ ਸੁਰਖ ਲਾਲ। ਮਾਲ ਦਾ ਲੋਡ ਹੋ ਗਿਆ, ਦਿਖਾਉਣਾ ਜਮਾ ਲਾਲ ਹੋਈਆਂ ਹੋਈਆਂ ਨੇ, ਗਰਮ ਹੋ ਕੇ ਹੋਈਆਂ ਹੋਈਆਂ ਨੇ। ਉਹ ਵੱਢੀ ਜਾਂਦਾ ਉਹਦੇ ਨਾਲ, ਗੈਸ ਵੈਲਡਿੰਗ ਨਾਲ ਹੋਏ। ਬੱਤੀ ਬੁਝ ਜਾਂਦੀ ਆ, ਬੱਤੀ ਉੱਥੋਂ ਹੀ ਲਾ ਲੈਂਦਾ। ਇੰਨਾ ਲਾਲ ਆ ਇਹ, ਖੂਨ ਰੰਗਾ। ਮੈਂ ਆਇਆ ਸੀ ਫਾਈਨਲ ਕੰਡਾ ਕਰਵਾਉਣ ਤੇ ਮਾਲ ਆਪਣਾ ਲੋਡ ਹੋ ਗਿਆ। ਮੈਨੂੰ ਤਾਂ ਲੱਗਦਾ ਵੀ ਘੱਟ ਵਜਨ ਰਹਿ ਗਿਆ, ਬਾਕੀ ਉਹ ਕਹਿੰਦੇ ਨੇ ਪੂਰਾ, ਬਾਕੀ ਦੇਖਦੇ ਆ ਕੀ ਬਣਦੀ ਆ ਕਹਾਣੀ। ਤੇ ਗਰਮੀ ਬਹੁਤ ਜ਼ਿਆਦਾ ਆ, ਤੁਹਾਨੂੰ ਦਿਖਾ ਕੇ ਹਟਿਆ ਜਿਵੇਂ ਪਹਿਲਾਂ, ਉਹੀ ਲਾਲ ਲਾਲ ਤਾਰਾਂ ਖੂਨ ਰੰਗੀਆਂ ਜਮਾਂ ਸੁਰਖ ਲਾਲ ਨੇ, ਗਰਮ ਕਰਕੇ ਕਰੀਆਂ ਹੋਈਆਂ, ਉਹਦੇ ਕਰਕੇ ਗਰਮੀ ਜ਼ਿਆਦਾ ਆ ਫੈਕਟਰੀ 'ਚ ਵੀਰੇ। ਗੱਡੀ ਭਰ ਕੇ ਨਿਕਲ ਲਈ ਆਪਣੀ ਫੈਕਟਰੀ 'ਚੋਂ, ਵਜਨ ਪੂਰਾ ਹੀ ਹੋਇਆ 12 ਟਨ, ਤੇ ਮੈਨੂੰ ਐ ਸੀ ਕਿਤੇ ਘੱਟ ਹੋਊਗਾ। ਸਾਲਾ ਠੋਸ ਜਿਹਾ ਵਜਨ ਆ, ਪੂਰਾ ਹੀ ਕਰਤਾ ਉਹਨਾਂ ਨੇ। ਰੱਸੇ ਰੁੱਸੇ ਆਪਾਂ ਮਗਰ ਪਾ ਲਏ ਸੀ, ਤਰਪਾਲਾਂ ਇਹਨੂੰ ਪਾਉਣ ਦੀ ਲੋੜ ਨਹੀਂ। ਤੇ ਠੀਕ ਆ, ਬਸ ਬਿੱਲ ਆਪਾਂ ਨੂੰ ਮਿਲ ਗਏ। ਚੱਲੇ ਆਂ ਆਪਾਂ ਇੰਜੈਕਟਰਾਂ ਦਾ ਕੰਮ ਕਰਾਉਣਾ। ਇਹਦੇ ਚੱਕਰ ਦੇ ਵਿੱਚ ਮੈਂ ਪਿੰਡ ਨਹੀਂ ਜਾਂਦਾ ਅੱਜ ਰਾਤ ਨੂੰ, ਇੱਥੇ ਹੀ ਰੁਕੂੰਗਾ ਕਿਤੇ ਸਾਹਨੇਵਾਲ। ਸਾਹਨੇਵਾਲ ਦੇਖ ਕੇ ਕੰਮ ਕੁੰਮ ਕਰਾ ਕੇ ਫਿਰ ਤੁਰਾਂਗੇ। ਬਾਬਾ ਸੁੱਖ ਰੱਖੇ। ਠੀਕ ਆ ਜੀ, ਭੀੜ ਭੜੱਕਾ ਸੜਕਾਂ ਤੇ, ਹੁਣ ਆਪਾਂ ਦੇਖ ਕੇ ਗੱਡੀ ਚਲਾਉਣੀ ਥੋੜ੍ਹੀ ਜਿਹੀ, ਆਥਣ ਦਾ ਟਾਈਮ ਆ। ਮੈਂ ਸਾਹਨੇਵਾਲ ਕ੍ਰਾਸ ਕਰ ਲਿਆ, ਬਹੁਤ ਜ਼ਿਆਦਾ ਟ੍ਰੈਫਿਕ ਸੀ ਉੱਥੇ, ਉੱਥੇ ਮੈਂ ਵੀਡੀਓ ਬਣਾਈ ਨਹੀਂ। ਤੇ ਹੁਣ ਮੈਂ ਸਾਹਨੇਵਾਲ ਕ੍ਰਾਸ ਕਰਕੇ ਮਿੱਤਰ ਆਪਣਾ ਮੁੰਡਾ ਨਵੀ, ਜਿਹਦੇ ਨਾਲ ਕੱਲ੍ਹ ਪਰਸੋਂ ਵੀਡੀਓ ਪਾਈ ਸੀ ਆਪਣੇ ਇੰਸਟਾਗ੍ਰਾਮ ਤੇ, ਤੇ ਉਹਦੇ ਘਰੇ ਚੱਲੇ ਆ, ਉੱਥੇ ਗੱਡੀ ਖਿਲਾਰ ਦਾਂਗੇ ਅੱਜ ਰਾਤ ਨੂੰ ਤੇ ਸਵੇਰੇ ਆਪਾਂ ਨੇ ਇਹਦਾ ਇੰਜੈਕਟਰ ਦਾ ਕੰਮ ਕਰਾਉਣਾ ਜਾਨੇ ਮਨ, ਤੇ ਇੰਜੈਕਟਰਾਂ ਦਾ ਕੰਮ ਕਰਾ ਕੇ ਫੇਰ ਨਿਕਲਾਂਗੇ ਰਾਤ ਨੂੰ।